ਪਰ ਜਿਹੜੀ ਕੁੜੀ ਦੀ ਜ਼ਿੰਦਗੀ ਦਾ ਜਿਹੜੀ ਹੱਥ ਤੋਂ ਬੈਠੀ ਆ ਤੇ ਪਰਿਵਾਰ ਨੇ ਇਹ ਵੀ ਦੱਸਿਆ ਕਿ ਬਾਬੇ ਦੇ ਹੋਰ ਕਈਆਂ ਨਾਲ ਲਿੰਕ ਸੀ ਬਾਬੇ ਦੇ ਹੋਰ ਗਲਤ ਕੰਮ ਕੀਤੇ ਆ ਕਈ ਜਵਾਂ ਲੁੱਟੂ ਕੀਤੇ ਆ ਹੁਣ ਤੁਸੀਂ ਆਪਣੀ رائے ਦਿਓ ਕਿ ਇਹ ਜਿਹੜਾ ਕੰਮ ਕਿੱਦਾਂ ਪੰਜਾਬ 'ਚ ਬੰਦ ਹੋ ਸਕਦਾ ਇਹ ਡੇਰਾਬਾਰ ਕਿੱਦਾਂ ਬੰਦ ਹੋ ਸਕਦਾ ਕਿਸੇ ਤੇ ਵੀ ਕੋਈ ਯਕੀਨ ਨਹੀਂ ਰਿਹਾ ਮੈਂ ਇਹ ਗੱਲ ਕਹੂੰਗਾ ਆਪਣੇ ਧੀਆ ਆਪਣੇ ਪੁੱਤ ਡੇਰਿਆਂ 'ਚ ਨਾ ਪੀਏ ਜੋ ਮੇਰੇ ਵੀਰ ਬਬਿਆਂ ਦੇ ਪੁੱਠੇ ਦਿਨ ਚਾਲੂ ਹੋ ਗਏ ਜੇ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਤਿੰਨ ਕੇਸ ਪੈ ਗਏ ਆ ਕਿ ਕੁੜੀ ਨੂੰ ਮਾਰਨ ਦਾ ਰੇਪ ਕਰਨ ਦਾ ਤੇ ਤੀਜਾ ਪਤਾ ਨਹੀਂ ਕਾਦਾ ਜੇ ਤੇ 20 ਦਸੰਬਰ ਨੂੰ ਕਹਿੰਦੇ ਆ ਵੀ ਅਦਾਲਤ ਵਿੱਚ ਪੇਸ਼ ਹੋਣਾ ਆ ਪੋਸਟ ਦੇਖ ਲਓ ਮੈਂ ਨਹੀਂ ਬੋਲ ਰਿਆ ਬਾਈ ਡੇਰਿਆਂ ਦੇ ਵਿੱਚ ਅੱਜ ਕੱਲ ਰਹਿ ਕੀ ਗਿਆ ਗੋਲਕਾਂ ਦੇ ਕਬਜ਼ਾ ਤੇ ਕੁੜੀਆਂ ਦੇ ਨਾਲ ਗਲਤ ਕੰਮ ਜਿਹੜਾ ਬਾਬਾ ਕੜਾ ਖਾਂਦਾ ਜਿਹੜੇ ਬਾਬੇ ਕੋ ਮਾਇਆ ਇਹਦੀਆਂ ਨਾ ਉਹ ਬਹੁਤ ਜ਼ਿਆਦਾ ਗਲਤ ਕਰਨ ਰਿਆ ਤੁਸੀਂ ਜਾਣਦੇ ਆ ਡੇਰਿਆਂ ਤੇ ਜਾ ਕੇ ਮੱਥਾ ਟੇਕਦੇ ਆ ਪੈਸੇ ਚੜਾਉਂਦੇ ਆ ਤੇ ਭਾਈ ਤੁਹਾਡੇ ਪੈਸੇ ਦੇ ਨਾਲ ਵੇਖੋ ਬਾਬਾ ਲੱਖ ਲੱਖ ਰੁਪਏ ਦੇ ਬੂਡ ਪਾਉਂਦਾ ਰਿਆ ਮਹਿੰਗੀ ਤੋਂ ਮਹਿੰਗੀ ਘੜੀ ਲਾਉਂਦਾ ਰਿਆ ਚਲੋ ਠੀਕ ਐ ਸਾਰਾ ਕੁਝ ਕਰਦਾ ਰਿਆ ਪਰ ਜੋ ਐਸ ਪਰਿਵਾਰ ਦੇ ਨਾਲ ਕੀਤਾ ਇਹਦੇ ਬਾਰੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਪਰਿਵਾਰ ਸੱਚਾ ਜਾਂ ਬਾਬਾ ਸੱਚਾ ਜਾਂ ਬਾਬੇ ਨਾਲ ਧੋਖਾ ਹੋ ਰਿਆ ਹੁਣ ਮੈਂ ਗੱਲ ਇੱਥੇ ਇੱਕ ਹੋਰ ਕਰਦਾ ਕੇ ਬਾਬਿਆਂ ਦਾ ਪਤਾ ਨਹੀਂ ਕਿੰਨਾ ਕੁ ਵਾਕੜਾ ਵਗਿਆ ਪਹਿਲਾਂ ਸਰਸੇ ਵਾਲੇ ਸਾਹ ਨੇ ਪੂਰੀ ਗੇਮ ਵਜਾਈ ਮਾਣਾ ਮੁਹੀ ਉਹਨੇ ਗੁਫਾ ਦੇ ਵਿੱਚ ਪਿਆਰ ਵੰਡਿਆ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਕਿੰਨੀਆਂ ਕੁੜੀਆਂ ਦੇ ਨਾਲ ਕੇਸ ਕਿੰਨੇ ਹੋਏ ਤੇ देर आਵੇ ਦਰਸਤ ਆਏ ਬਾਬਾ ਉੜ ਕੇ ਆ ਗੀਆਂ ਫਿਰ ਹੁਣ ਨਾਨਕਸਰੀਆਂ ਬਾਬਿਆਂ ਦਾ ਵੀ ਰੌਲਾ ਪਿਆ ਉਸ ਤੋਂ ਬਾਅਦ ਭਾਈ ਮੈਰੋ ਨੇ ਇੱਕ ਹੋਰ ਬਾਬੇ ਦੀ ਰਿਕਾਰਡਿੰਗ ਪਾਈ ਸੀ ਜਿਹਦੇ ਵਿੱਚ ਉਹ ਗੁਰਦੁਆਰੇ 'ਚ ਗਲਤ ਕੰਮ ਕਰਨ ੜਿਆ ਤੇ ਹੋਟਲਾਂ ਵਿੱਚ ਕੁੜੀਆਂ ਖੜਦਾ ਚਲੋ ਨਾਂ ਭੁੱਲ ਜਾਂਦੇ ਆ ਵੀ ਆਏ ਆਏ ਦਿਨ ਕਦੀ ਆਸ ਆਰੰਭ ਕਦੀ ਦੂਜਾ ਆਰੰਭ ਕਦੀ ਤੇ ਜਾਰਾਂ ਵਿੱਚ ਕੀ ਚੱਲਣ ੜਿਆ ਆਏ ਦਿਨ ਕੁੜੀਆਂ ਦੇ ਨਾਲ ਆਹ ਕੰਮ ਹੋਣ ੜੇ ਆ ਹੁਣ ਤੁਸੀਂ ਇਹ ਸੋਚ ਕੇ ਵੇਖੋਗੇ ਇਹਦੇ ਨਾਲ ਦਾ ਗੌਰ ਕਰਨ ਦਾ ਕੋਈ ਨਹੀਂ ਨਾਂ ਦੇ ਖੇਤੀ ਵਾਲਿਆਂ ਕੋ ਪੈਸਾ ਕੋਈ ਜੇ ਇਨਾਂ ਦਿਹਾੜੀਦਾਰ ਕੋ ਪੈਸਾ ਕੋਈ ਜੇ ਆਮ ਕੰਮ ਕਰਨ ਵਾਲਾ ਬੰਦਾ ਡੋਬ ਰਿਹਾ ਤੇ ਇਹ ਬਾਬੇ ਕਿੱਡਾ ਵਧੀਆ ਧੰਦਾ ਵਾ ਕਿ ਨਾ ਕਿਸੇ ਟੈਕਸ ਵਾਲੇ ਨੇ ਪੁੱਛਣਾ ਨਾ ਕਿਸੇ ਨੇ ਪੁੱਛਣਾ ਵੀ ਤੈਨੂੰ ਕਿੰਨੀ ਮਾਇਆ ਚੜੀ ਆ ਬਾਹਰ ਪ੍ਰਾਪਰਟੀਆਂ ਖਰੀਦਣ ਦੇ ਆ ਵੱਡੇ ਵੱਡੇ ਡੇਰੇ ਬਣਾਈ ਜਾਂਦੇ ਆ ਵੇਖੋ ਤੁਸੀਂ ਇੱਕ ਕੀਰਤਨ ਕਰਾਉਣ ਦਾ ਮੇਰਾ ਖ ਲੱਖ ਡੇਢ ਲੱਖ ਰੁਪਇਆ ਲੈਂਦੇ ਹੋਣਗੇ ਜਿੰਨਾ ਕਿ ਕਲਾਕਾਰ ਲੈਂਦੇ ਆ ਉਹਦੇ ਵਿੱਚ ਜਿਹੜੀ ਗੋਲਕ ਨੂੰ ਪੈਸਾ ਚੜਦਾ ਵੱਖਰਾ ਜਿਹੜਾ ਆਟਾ ਚੌਲ ਵੇਚ ਲੈਂਦੇ ਉਹ ਵੱਖਰੇ ਤੇ ਜੇ ਇਸ ਪੈਸੇ ਦੇ ਨਾਲ ਸਿੱਖੀ ਵੱਲ ਧਿਆਨ ਦਿੱਤਾ ਜਾਵੇ ਸਾਡੇ ਮਜਬੀਰ ਸਿੰਘ ਆ ਜਾਂ ਗਰੀ ਸਿੱਖਾਂ ਦੇ ਪਰਿਵਾਰ ਆ ਸਿਕਲੀ ਗਾਰਿਆ ਉਹਨਾਂ ਨੂੰ ਇਸ ਪੈਸੇ ਦੇ ਨਾਲ ਮਤ ਦਿੱਤੀ ਜਾਵੇ ਤੇ ਸਿੱਖ ਧਰਮ ਕਿਉਂ ਨਾ ਵਧੇ ਫੁੱਲੇ ਨਹੀਂ ਅਜਾਣਾ ਵਾ ਅਮਰੀਕਾ ਜਾਂ ਜਾਂਦੇ ਬਹਿ ਕੇ ਕੈਨੇਡਾ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਰੱਖੀਆਂ ਬੱਬੂ ਮਾ ਨੇ ਇੱਕ ਵਾਰੀ ਕਿਹਾ ਹੈ ਨਾ ਮੈਂ ਸੁਣਿਆ ਬਾਬੇ ਨੇ ਕਾਲੀ ਆਡੀ ਲੈ ਲਈ ਤਾਂ ਤੁਸੀਂ ਸਾਰੇ ਗੱਲ ਪੈਂਦੇ ਸੀਗੇ ਕਿਸ ਨੂੰ ਹਾਕੀਆਂ ਨਹੀਂ ਗੱਲ ਕਰਨ ਦਾ ਕਦੀ ਸੋਚਿਆ ਹੀ ਨਹੀਂ ਸੀਗਾ ਵੀ ਹੁਣ ਜਿਹੜੇ ਇਹਦੇ ਚਾਹਣ ਵਾਲੇ ਸਾਨੂੰ ਵੀ ਮਾੜਾ ਚੰਗਾ ਬੋਲਣਗੇ ਪਰ ਵੀਰ ਰੱਬ ਪਾਉਣਾ ਨਾ ਘਰੇ ਬੈਠਾ ਵੀ ਪਾ ਸਕਦਾ ਧੰਨੇ ਭਗਤ ਨਾਲ ਕੋਈ ਵੱਡਾ ਭਗਤ ਨਹੀਂ ਆਇਆ ਜਨੇ ਪੱਥਰਾਂ ਚ ਰੱਬ ਪਾ ਲਿਆ ਪਰ ਜਿਹੜੀ ਕੁੜੀ ਦੀ ਜ਼ਿੰਦਗੀ ਤੇ ਜਿਹੜੀ ਹੱਥ ਧੋ ਬੈਠੀ ਆ ਤੇ ਪਰਿਵਾਰ ਨੇ ਇਹ ਵੀ ਦੱਸਿਆ ਕਿ ਬਾਬੇ ਦੇ ਹੋਰ ਕਈਆਂ ਨਾਲ ਲਿੰਕ ਸੀ ਬਾਬੇ ਦੇ ਹੋਰ ਗਲਤ ਕੰਮ ਕੀਤੇ ਆ ਕਈ ਜਵਲ ਲੁੱਟੂ ਕੀਤੇ ਆ ਹੁਣ ਤੁਸੀਂ ਆਪਣੀ ਰਾਏ ਦਿਓ ਕਿ ਇਹ ਜਿਹੜਾ ਕੰਮ ਕਿੱਦਾਂ ਪੰਜਾਬ ਚ ਬੰਦ ਹੋ ਸਕਦਾ ਇਹ ਡੇਰਾਬਾਰ ਕਿੱਦਾਂ ਬੰਦ ਹੋ ਸਕਦਾ ਕਿਸੇ ਤੇ ਵੀ ਕੋਈ ਯਕੀਨ ਨਹੀਂ ਰਿਹਾ ਮੈਂ ਇਹ ਗੱਲ ਕਹੂੰਗਾ ਆਪਣੇ ਧੀਆ ਆਪਣੇ ਪੁੱਤ ਡੇਰਿਆਂ ਚ ਨਾ ਪੀਏ ਜੋ ਮੇਰੇ ਵੀਰ ਰੱਬ ਨੂੰ ਮੱਥਾ ਜਿਹੜੀ ਇਤਿਹਾਸਕ ਜਗਾ ਉੱਥੇ ਜਾ ਕੇ ਮੱਥਾ ਟੇਕੋ ਇਹ ਜਿਹੜੀਆਂ ਪ੍ਰਾਪਰਟੀਆਂ ਬਣ ਜਾਂਦੀਆਂ ਨਾ ਇਹਨਾਂ ਨੂੰ ਮੁਲਕੇ ਕੋਈ ਵੀ ਨਹੀਂ ਕਹਿ ਸਕਦਾ ਕਿ ਇਹ ਗੁਰੂ ਘਰ ਦੀ ਪ੍ਰਾਪਰਟੀ ਆ ਕਿਉਂਕਿ ਉਹਨਾਂ ਦੇ ਨਾਂ ਤੇ ਚੱਲਣ ਦੀ ਆ ਹੁਣ ਨਾਂ ਰੱਖਿਆ ਪਰਮੇਸ਼ਰ ਦਾ ਵਾਰ ਕਿੱਡਾ ਵੱਡੀਆਂ ਗੱਲਾਂ ਕਿੰਨੀ ਪਬਲਿਕ ਜੁੜੀ ਆ ਕਿੰਨੀ ਸੰਗਤ ਜੁੜੀ ਆ ਪਰ ਜਦੋਂ ਆ ਚੀਜ਼ ਹੋਈ ਆ ਨਾ ਲੋਕਾਂ ਦੇ ਦਿਲ ਟੁੱਟਣੇ ਆ ਕਿਸੇ ਤੇ ਵੀ ਆਸ ਨਹੀਂ ਰਹਿ ਗਈ ਮੈਂ ਕਹਿੰਦਾ ਅੱਜ ਸਭ ਤੋਂ ਜਿਹੜਾ ਵਧੀਆ ਕੰਮ ਚੱਲਣ ਡਿਆ ਨਾ ਇਹਨਾਂ ਬਾਬਿਆਂ ਦਾ ਵਾ ਪਰ ਰੱਬ ਦੀ लाਠੀ ਦੀ ਕਹਿੰਦੇ ਆਵਾਜ਼ ਨਹੀਂ ਆ ਵੇਖ ਲਓ ਕਿ 12 ਸਾਲਾਂ ਬਾਅਦ ਕੇਸ ਓਪਨ ਹੋਇਆ ਵਕੀਲਾਂ ਨੇ ਚਾੜ ਤਾਂ ਅੰਦਰ ਤੇ ਹੁਣ ਵੇਖੋ ਬਣਦਾ ਕੀ ਆ ਪਰ ਹਾਲਾਤ ਪੰਜਾਬ ਦੇ ਦੇਖੋ ਤੁਸੀਂ ਕੀ ਆ ਕਿ ਸਾਡੇ ਕੋਲ ਸਿਰਫ ਸਾਡੇ ਪੰਜਾਬ ਦੇ ਵਿੱਚ ਹੀ ਆ ਹੁਣ ਬਾਹਰ ਵੇਖੋ ਤੁਸੀਂ ਉਹਨਾਂ 12 ਕੰਟਰੀਆਂ ਨੇ 27 ਕੰਟਰੀਆਂ ਨੇ ਇੱਕ ਪੌਪ ਜੁਣਿਆ ਉਹੀ ਫੈਸਲੇ ਦਿੰਦਾ ਇੱਥੇ ਨਾ ਕੋਈ ਹੱਥ ਵੇਖਣ ਵਾਲਾ ਨਾ ਕੋਈ ਪੁੱਤ ਦੀ ਦਾਤ ਦੇਣ ਵਾਲਾ ਤੇ ਨਾ ਹੀ ਇੱਥੇ ਕੋਈ ਕਿਸੇ ਦਾ ਕਹਿੰਦੇ ਨੇ ਵੀ ਰਿਸ਼ਤਾ ਹੁੰਦਾ ਨਾ ਹੀ ਰਿਸ਼ਵਤ ਲਈ ਜਾਂਦੀ ਆ ਬਾਹਰਲੇ ਦੇਸ਼ਾਂ ਵਿੱਚ ਇਹੋ ਜਿਹਾ ਕੁਛ ਨਹੀਂਗਾ ਬਾਹਰਲੇ ਦੇਸ਼ਾਂ ਵਿੱਚ ਇਹੋ ਜਿਹਾ ਕੁਛ ਨਹੀਂ ਸਿਰਫ ਤੇ ਸਿਰਫ ਸਾਡੇ ਇੰਡੀਆ ਦੇ ਵਿੱਚ ਇਹ ਚੀਜ਼ਾਂ ਆ ਕਿ ਬਾਬੇ ਆਏ ਦਿਨ ਕਦੀ ਬੱਚਿਆਂ ਦੇ ਨਾਲ ਕਦੀ ਕੁੜੀਆਂ ਦੇ ਨਾਲ ਕਦੀ ਕਿਸੇ ਤਰ੍ਹਾਂ ਦਾ ਗੰਦੇ ਤੋਂ ਗੰਦਾ ਕੰਮ ਕਰਦਾ ਜਦੋਂ ਵੀਡੀਓ ਆਉਂਦੀਆਂ ਪੈਰਾਂ ਥੱਲੇ ਮਿੱਟੀ ਨਿਕਲ ਜਾਂਦੀ ਪਰ ਇਹਦੇ ਬਾਰੇ ਜ਼ਰੂਰ ਕਮੈਂਟ ਕਰਿਓ ਬਾਬੇ ਬਾਰੇ ਵੀ ਤੁਹਾਡੀ ਕੀ ਖਿਆਲ ਹੈ ਕੀ ਹੋਣਾ ਚਾਹੀਦਾ